ਪੰਜਾਬ ਦੇ ਮਸ਼ਹੂਰ ਗਾਇਕ, ਜਿਨ੍ਹਾਂ ਨੇ ਪੰਜਾਬ ਦੀਆਂ ਲੋਕ ਵੰਨਗੀਆਂ ਨੂੰ ਵੀ ਪੇਸ਼ ਕੀਤਾ, ਪੰਜਾਬੀ ਮਾਂ ਬੋਲੀ ਵਾਸਤੇ ਵੀ ਚੰਗਾ ਕੰਮ ਕਰ ਰਹੇ ਨੇ, ਨਾਮ ਹੈ ਗਿੱਲ ਹਰਦੀਪ। ਤੇ ਗਿੱਲ ਹਰਦੀਪ ਹੋਣਾਂ ਨੇ ਪਹਿਲੀ ਦਫਾ ਇੱਕ ਨਿੱਜੀ ਖੁਸ਼ੀ ਸਾਂਝੀ ਕੀਤੀ ਹੈ। ਉਹ ਨਿੱਜੀ ਖੁਸ਼ੀ ਇਹ ਕਿ ਉਹਨਾਂ ਦਾ ਨੌਜਵਾਨ ਮੁੰਡਾ ਕੈਨੇਡੀਅਨ ਪੁਲਿਸ ਦੇ ਵਿੱਚ ਅਫਸਰ ਲੱਗ ਗਿਆ। ਗਿੱਲ ਹਰਦੀਪ, ਜਿਨ੍ਹਾਂ ਦੀ ਅੱਜ ਤੱਕ ਦੀ ਜਿਹੜੀ ਸਾਫ਼ ਸੁਥਰੀ ਗਾਇਕੀ ਹੈ, ਉਸ ਗਾਇਕੀ ਨੂੰ ਪੰਜਾਬ ਦੇ ਲੋਕਾਂ ਨੇ ਹੀ ਨਹੀਂ ਬਲਕਿ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਗੀਤ ਸੰਗੀਤ ਨੂੰ ਚਾਹੁਣ ਵਾਲੇ ਲੋਕਾਂ ਨੇ ਖੂਬ ਪਸੰਦ ਕੀਤਾ ਹੈ। ਚਾਹੇ ਸੱਭਿਆਚਾਰਕ ਮੇਲੇ ਹੋਣ, ਚਾਹੇ ਖੇਡ ਮੇਲੇ ਹੋਣ, ਚਾਹੇ ਵਿਆਹ ਸ਼ਾਦੀ ਖੁਸ਼ੀਆਂ ਦੇ ਪ੍ਰੋਗਰਾਮ ਹੋਣ, ਹਮੇਸ਼ਾ ਗਿੱਲ ਹਰਦੀਪ ਹੋਣਾਂ ਨੇ ਪੰਜਾਬ ਦੀਆਂ ਅਸਲ ਲੋਕ ਵੰਨਗੀਆਂ ਨੂੰ ਹੀ ਪੇਸ਼ ਕੀਤਾ। ਤੇ ਉਹਨਾਂ ਨੇ ਇੱਕ ਖੁਸ਼ੀ ਸਾਂਝੀ ਕੀਤੀ ਹੈ ਕਿ ਉਹਨਾਂ ਦਾ ਜਿਹੜਾ ਲੜਕਾ ਵਾ Arshdeep Singh Gill, Canadian police ਦੇ ਵਿੱਚ ਬਤੌਰ RCMP officer ਵਜੋਂ ਭਰਤੀ ਹੋ ਗਿਆ। ਪੰਜਾਬ ਦੇ ਮੁੰਡੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਚੰਗਾ ਨਾਮਣਾ ਖੱਟ ਰਹੇ ਨੇ। ਕੋਈ ਅਜਿਹਾ ਫੀਲਡ ਨਹੀਂ ਆ ਜਿੱਥੇ ਪੰਜਾਬੀਆਂ ਨੇ ਆਪਣੀਆਂ ਧਮਾਲਾਂ ਨਹੀਂ ਪਾਈਆਂ। ਹਰ ਖੇਤਰ ਦੇ ਵਿੱਚ ਝੰਡੇ ਗੱਡੇ ਨੇ, ਚਾਹੇ ਉਹ ਸਿਆਸਤ ਦਾ ਅਖਾੜਾ ਹੋਵੇ, ਚਾਹੇ ਉਹ ਵਿਗਿਆਨ ਦੀ ਦੁਨੀਆ ਹੋਵੇ, ਚਾਹੇ ਉਹ ਸੱਭਿਆਚਾਰ ਦਾ ਖੇਤਰ ਹੋਵੇ, ਚਾਹੇ ਖੇਡਾਂ ਹੋਣ, ਅਜਿਹਾ ਕੋਈ ਖੇਤਰ ਨਹੀਂ ਹੈ ਜਿੱਥੇ ਪੰਜਾਬੀਆਂ ਨੇ ਆਪਣੀ ਮਿਹਨਤ ਸਦਕਾ ਮੱਲਾਂ ਨਹੀਂ ਮਾਰੀਆਂ। ਜੇ ਸਿਆਸਤ ਦੇ ਵਿੱਚ ਆ ਤੇ ਕੌਂਸਲਰ ਤੋਂ ਲੈ ਕੇ ਮੁੱਖ ਮੰਤਰੀ ਅਹੁਦੇ ਤੱਕ, ਇੱਥੋਂ ਤੱਕ ਕਿ ਕੈਨੇਡੀਅਨ ਗੌਰਮੈਂਟ ਦੇ ਵਿੱਚ ਉੱਥੋਂ ਦੀ ਯੂਨੀਅਨ ਕੈਬਨਿਟ ਦੇ ਵਿੱਚ ਵੀ ਮੰਤਰੀਆਂ ਦੇ ਅਹੁਦੇ ਤੇ ਪਹੁੰਚੇ ਨੇ ਤੇ ਅੱਜ ਵੀ ਬਤੌਰ ਕੈਬਨਿਟ ਮੰਤਰੀ, ਯੂਨੀਅਨ ਮੰਤਰੀ ਦੇ ਤੌਰ ਤੇ ਕੰਮ ਕਰ ਰਹੇ ਨੇ। ਤੇ ਗਿੱਲ ਹਰਦੀਪ ਹੋਣਾਂ ਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਆਪਣੇ ਚਾਹੁਣ ਵਾਲੇ, ਆਪਣੇ ਸਰੋਤਿਆਂ ਦੇ ਨਾਲ ਇੱਕ ਖੁਸ਼ੀ ਸਾਂਝੀ ਕਰਦੇ ਹੋਏ ਲਿਖਦੇ ਨੇ, ਦੋਸਤੋ, ਪਹਿਲੀ ਵਾਰ ਮੈਂ ਆਪਣੀ ਨਿੱਜੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪੁੱਤਰ Arshdeep Singh Gill ਨੇ ਬੜੀ ਮਿਹਨਤ ਬਾਅਦ ਕੈਨੇਡੀਅਨ ਪੁਲਿਸ ਫੋਰਸ ਨੂੰ ਜੁਆਇਨ ਕੀਤਾ ਹੈ। ਕੈਨੇਡੀਅਨ ਪੁਲਿਸ ਫੋਰਸ ਵਿੱਚ ਬਤੌਰ RCMP officer ਵਜੋਂ ਉਹ ਸਿਲੈਕਟ ਹੋਏ ਨੇ, ਉਹ ਆਫੀਸਰ ਵਜੋਂ ਜੁਆਇਨ ਕਰ ਚੁੱਕੇ ਨੇ। ਬਾਬਾ ਨਾਨਕ ਸਭ ਨੂੰ ਤਰੱਕੀਆਂ ਬਖਸ਼ਣ, ਧੰਨਵਾਦ। ਇਹਨਾਂ ਨੇ ਆਪਣੇ ਲੜਕੇ ਦੀ ਵੀ ਤਸਵੀਰ ਸਾਂਝੀ ਕੀਤੀ। ਇਸ ਤੋਂ ਇਲਾਵਾ ਉੱਥੋਂ ਦੀ RCMP ਜਿਹੜਾ ਆਫੀਸਰ ਦੇ ਵਜੋਂ ਇੱਕ ਉੱਥੋਂ ਕੈਨੇਡੀਅਨ ਪੁਲਿਸ ਦੀ ਗੱਡੀ ਵੀ, ਉਹਦੀ ਤਸਵੀਰ ਵੀ ਸਾਂਝੀ ਕੀਤੀ ਹੈ। ਲੇਕਿਨ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਗਿੱਲ ਹਰਦੀਪ ਨੂੰ, ਜਿਹੜੇ ਚਾਹੇ ਕੋਈ ਆਮ ਆ ਚਾਹੇ ਖਾਸ ਆ, ਜਿੰਨੇ ਵੀ ਉਹਨਾਂ ਨੂੰ ਪਿਆਰ ਕਰਦੇ ਨੇ, ਜਿੰਨੇ ਵੀ ਉਹਨਾਂ ਨੂੰ ਮੁਹੱਬਤ ਕਰਦੇ ਨੇ, ਜਾਂ ਜਿੰਨੇ ਵੀ ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ, ਉਹਨਾਂ ਸਾਰੇ ਲੋਕਾਂ ਨੇ ਉਹਨਾਂ ਨੂੰ ਵਧਾਈਆਂ ਭੇਜੀਆਂ, ਚਾਹੇ ਉਹਨਾਂ ਦੇ ਵਿੱਚ ਖਿਡਾਰੀ ਨੇ, ਚਾਹੇ ਉਹਨਾਂ ਦੇ ਵਿੱਚ ਪੰਜਾਬੀ ਗੀਤ ਸੰਗੀਤ ਦੇ ਨਾਲ ਜੁੜੀਆਂ ਹਸਤੀਆਂ ਨੇ, ਉਹਨਾਂ ਸਾਰਿਆਂ ਨੇ ਧੰਨਵਾਦ ਕੀਤਾ, ਚਾਹੇ ਉਹਦੇ 'ਚ ਤਲਵਿੰਦਰ ਸਿੰਘ ਹੋਣ, ਚਾਹੇ ਉਹਦੇ 'ਚ ਹਰਿੰਦਰ ਭੁੱਲਰ ਹੋਣ, ਚਾਹੇ ਉਹਦੇ 'ਚ ਗਾਇਕ ਸਰਜੀਤ ਸਿੰਘ ਸੰਧੂ ਹੋਣ, ਚਾਹੇ ਉਹਦੇ ਦੇ ਵਿੱਚ ਜਿਹੜੇ ਹੋਰ ਵੀ ਜਿਹੜੇ ਆਮ ਉਹਨਾਂ ਨੂੰ ਚਾਹਣ ਵਾਲੇ ਲੋਕ ਨੇ ਉਹਨਾਂ ਨੇ, ਚਾਹੇ ਗਿੱਲ ਅੰਮ੍ਰਿਤ ਹੋਣ, ਇਹ ਸਾਰੇ, ਚਾਹੇ ਬਰਜਿੰਦਰ ਸਿੰਘ ਬਰਾੜ ਹੋਣ, ਚਾਹੇ ਹਰਿੰਦਰ ਭੁੱਲਰ ਹੋਣ, ਚਾਹੇ ਰੇਸ਼ਮ ਸਿੰਘ ਹੋਣ, ਜਿੰਨੇ ਵੀ ਇਹ ਜਿਹੜੇ ਇਸ ਗੀਤ ਸੰਗੀਤ ਦੇ ਦੁਨੀਆ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਉਹਨਾਂ ਨੇ ਵਧਾਈਆਂ ਭੇਜੀਆਂ ਨੇ। ਚਾਹੇ ਗੁਰਪ੍ਰੀਤ ਸਿੰਘ ਬਰਾੜ ਹੋਣ, ਜਿਹੜੇ ਇਸ ਗੀਤ ਸੰਗੀਤ ਦੇ ਨਾਲ ਲੋਕ ਜੁੜੇ ਨੇ, ਉਹਨਾਂ ਨੇ ਵੀ ਢੇਰ ਸਾਰੀਆਂ ਜਿਹੜੀਆਂ ਵਧਾਈਆਂ ਭੇਜੀਆਂ, ਚਾਹੇ ਸਰਬ ਸਿੰਘ ਬੁੱਗਾ ਹੋਣ, ਚਾਹੇ ਸੁਰਿੰਦਰ ਮਾਨ ਕਰਮਜੀਤ ਕੰਮੋ ਦੇ ਤੌਰ ਤੇ ਜਿਹੜੇ ਨੇ ਉਹ ਹੋਣ। ਇਹ ਉਹਨਾਂ ਦੇ ਲੋਕਾਂ ਦੇ ਅਸੀਂ ਨਾਮ ਪੜ੍ਹ ਰਹੇ ਜਿਹੜੇ ਪੰਜਾਬੀ ਗੀਤ ਸੰਗੀਤ ਦੇ ਵਿੱਚ ਵੀ ਇਸ ਗਾਇਕੀ ਦੇ ਖੇਤਰ ਵਿੱਚ ਮੱਲਾਂ ਮਾਰ ਰਹੇ ਨੇ। ਅਸਲ 'ਚ RCMP police ਹੈ ਕੀ ਕੈਨੇਡਾ ਦੀ? ਇਹ ਹੈਗੀ ਆ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ, ਔਰ ਇਸ ਪੁਲਿਸ ਕੈਨੇਡਾ ਦੀ ਅਹਿਮ ਜਿਹੜੀ ਹੈ ਸਟੇਟ ਪੁਲਿਸ ਮੰਨੀ ਜਾਂਦੀ ਹੈਗੀ ਹੈ। ਕੈਨੇਡੀਅਨ ਗਵਰਨਮੈਂਟ ਦੀ ਕਹਿ ਸਕਦੇ ਕਿ ਪੁਲਿਸ ਏਜੰਸੀ ਆ, ਜਿਹਦੇ ਵਿੱਚ ਗਿੱਲ ਹਰਦੀਪ ਦਾ ਲੜਕਾ ਸਿਲੈਕਟ ਹੋਇਆ। ਔਰ ਇਹਦੇ 'ਚ ਉਹ ਜ਼ਿਕਰ ਕਰਦੇ ਨੇ ਕਿ ਜਿਹੜੀ ਪੁਲਿਸ ਆ ਇਹ 11 ਜਿਹੜੇ ਉੱਥੋਂ ਦੀਆਂ ਸਟੇਟ ਜਾਂ ਟੈਰੀਟਰੀ ਆ, ਉਸ ਤੋਂ ਇਲਾਵਾ ਇਹ 150 ਤੋਂ ਜ਼ਿਆਦਾ ਮਿਊਨਿਸਪੈਲਿਟੀਜ਼ ਆ, 600 ਤੋਂ ਜ਼ਿਆਦਾ ਇੰਡੀਜੀਨਸ ਕਮਿਊਨਿਟੀ ਆ, ਉਹ ਸਾਰੇ ਇਹਦੇ 'ਚ ਇਹ ਫੋਰਸ ਉਸ ਨੂੰ ਕਵਰ ਕਰਦੀ। ਤੇ ਉਹਦੇ ਵਿੱਚ ਜਿਹੜੇ ਗਿੱਲ ਹਰਦੀਪ, ਉਹਨਾਂ ਦਾ ਲੜਕਾ arshdeep singh gill ਜਿਹੜੇ ਨੇ ਉਹ ਸਿਲੈਕਟ ਹੋਏ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਫੋਰਸ ਦੀ ਜਿਹੜੀ ਸਥਾਪਨਾ ਇਹ 23 ਮਈ 1873 ਨੂੰ ਹੋਈ ਸੀ, ਜਦ ਕਿ 150 ਸਾਲ ਪੁਰਾਣੀ ਜਿਹੜੀ ਇਹ ਕੈਨੇਡਾ ਦੀ ਜਿਹੜੀ ਪੁਲਿਸ ਆ। ਔਰ ਇਹਦੇ 'ਚ ਇਸ ਕੋਈ 30,000 ਤੋਂ ਜ਼ਿਆਦਾ ਜਿਹੜੇ 2019 ਦੇ ਅੰਕੜੇ ਦੱਸਦੇ ਨੇ ਕਿ 30,000 ਤੋਂ ਜ਼ਿਆਦਾ ਇਸ ਦੇ EMPLOYEES ਆ, ਔਰ 1600 ਤੋਂ ਜ਼ਿਆਦਾ ਇਹਦੇ ਅਪਰੋਕਸੀਮੇਟਲੀ ਜਿਹੜੇ ਆਕਜ਼ਲਰੀ ਕਾਂਸਟੇਬਲ ਆ ਉਹ ਜਿਹੜੇ ਇਹਦੇ 'ਚ ਕੰਮ ਕਰਦੇ ਹੈਗੇ ਨੇ। ਔਰ ਇਸ ਤੋਂ ਇਲਾਵਾ ਇਹਦਾ ਜਿਹੜਾ ਹੈੱਡਕੁਆਟਰ ਆ ਉਹ ਓਟਾਵਾ ਦੇ ਵਿੱਚ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਹਦੇ 'ਚ ਜਿਹੜੇ ਪੋਸਟਾਂ, ਜਿਵੇਂ ਇਹਦੇ 'ਚ ਕਮਿਸ਼ਨਰਜ਼ ਇੱਕ ਹੁੰਦਾ, ਡਿਪਟੀ ਕਮਿਸ਼ਨਰ 6 ਹੁੰਦੇ ਨੇ, ਅਸਿਸਟੈਂਟ ਕਮਿਸ਼ਨਰ 26 ਹੁੰਦੇ, ਚੀਫ ਸੁਪਰੀਡੈਂਟ 54 ਹੁੰਦੇ ਨੇ, ਸੁਪਰੀਡੈਂਟ 179 ਹੁੰਦੇ ਨੇ, ਇੰਸਪੈਕਟਰ ਜਿਹੜੇ ਜਿਵੇਂ ਅਹੁਦੇ ਨੇ 339, ਫਿਰ ਕਾਰਪਸ ਸਰਜੈਂਟ ਮੇਜਰ ਇੱਕ ਹੁੰਦਾ, ਸਰਜੈਂਟ ਮੇਜਰ 10 ਹੁੰਦੇ ਨੇ, ਸਟਾਫ ਸਰਜੈਂਟ ਮੇਜਰ 8 ਹੁੰਦੇ ਨੇ, ਸਟਾਫ ਸਰਜੈਂਟ 830 ਹੁੰਦੇ ਨੇ, ਸਰਜੈਂਟ 1993 ਦੇ ਕਰੀਬ ਆ, ਕਾਰਪੋਰਲਸ 3641, ਕਾਂਸਟੇਬਲ 11,970, ਸਪੈਸ਼ਲ ਕਾਂਸਟੇਬਲ 106 ਤੇ ਜਿਹੜੇ ਸਿਵਿਲੀਅਨਜ਼ ਮੈਂਬਰ ਵੀ ਜਿਹੜੇ ਵਲੰਟੀਅਰ ਤੌਰ ਤੇ, ਉਹਨਾਂ ਦੀ ਗਿਣਤੀ 3087 ਦੇ ਕਰੀਬ ਦੱਸੀ ਜਾ ਰਹੀ ਹੈ। ਔਰ ਇਸ ਫੋਰਸ ਦੇ ਵਿੱਚ ਜਿਹੜੀ ਕੈਨੇਡੀਅਨ ਦੀ ਜਿਹੜੀ ਫੋਰਸ ਆ, ਕੈਨੇਡੀਅਨ ਸਰਕਾਰ ਦੀ, ਜਿਹਦੇ ਚ ਜਿਹਨੂੰ RCMP ਕਿਹਾ ਜਾਂਦਾ, ਇਹਨੂੰ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਕਿਹਾ ਜਾਂਦਾ। ਉਸ ਫੋਰਸ ਦੇ ਵਿੱਚ ਪੰਜਾਬੀ ਦੇ ਮਸ਼ਹੂਰ ਗਾਇਕ ਗਿੱਲ ਹਰਦੀਪ ਦਾ ਲੜਕਾ Arshdeep singh gill ਬਤੌਰ ਆਫੀਸਰ ਸਖਤ ਮਿਹਨਤ ਕਰਨ ਤੋਂ ਬਾਅਦ ਭਰਤੀ ਹੋਇਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।